ਅੰਮ੍ਰਿਤਸਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਵਿਆਹ ਸਮਾਗਮ ਦੇ ਵਿੱਚ ਦੋ ਚੋਰਾਂ ਦੇ ਵੱਲੋਂ ਪੈਸਿਆਂ ਨਾਲ ਭਰਿਆ ਹੋਇਆ ਬੈਗ ਹੀ ਗਾਇਬ ਕਰ ਦਿੱਤਾ ਗਿਆ। ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਵੱਲਾ ਬਾਈਪਾਸ ਦੇ ਉੱਤੇ ਇੱਕ ਮੈਰਿਜ ਪੈਲੇਸ ਦੇ ਵਿੱਚ ਵਿਆਹ ਦਾ ਸਮਾਗਮ ਚੱਲ ਰਿਹਾ ਸੀ। ਲੋਕ ਵਿਆਹ ਨੂੰ ਇੰਜੋਏ ਕਰ ਰਹੇ ਸੀ, ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਸੀ, ਤਾਂ ਉੱਥੇ ਹੀ ਅਚਾਨਕ ਇਹਨਾਂ ਦੋ ਚੋਰਾਂ ਦੇ ਵੱਲੋਂ ਅਜਿਹੀ ਕਰਤੂਤ ਕੀਤੀ ਗਈ ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਤਾਂ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਵੇਂ ਸ਼ਰੇਆਮ ਚੋਰ ਘੁੰਮਦੇ ਹੋਏ ਨਜ਼ਰ ਆ ਰਹੇ ਨੇ, ਤਾਂ ਇਹਨਾਂ ਨੂੰ ਕਿਸੇ ਦਾ ਡਰ ਵੀ ਨਹੀਂ ਸੀ। ਤਾਂ ਵੇਖ ਸਕਦੇ ਹੋ ਦੇਖਦੇ ਹੀ ਦੇਖਦੇ ਇਹਨਾਂ ਚੋਰਾਂ ਨੇ ਵਿਆਹ ਦੇ ਵਿੱਚ ਘੁੰਮਦੇ ਹੋਏ ਸ਼ਗਨ ਦੇ ਪੈਸਿਆਂ ਨਾਲ ਭਰਿਆ ਹੋਇਆ ਬੈਗ ਹੀ ਉੱਥੋਂ ਚੱਕ ਕੇ ਫਰਾਰ ਹੋ ਗਏ। ਤਾਂ ਸਾਫ਼ ਤੌਰ ਦੇ ਉੱਤੇ ਵੇਖਿਆ ਜਾ ਸਕਦਾ ਹੈ ਕਿ ਜਦ ਬੈਗ ਦੇ ਕੋਲ ਖੜੇ ਲੋਕ ਗੱਲਾਂ ਦੇ ਵਿੱਚ ਮਸ਼ਰੂਫ ਸੀ, ਆਪਸ ਦੇ ਵਿੱਚ ਗੱਲਾਂ ਕਰ ਰਹੇ ਸੀ, ਤਾਂ ਇਹ ਸ਼ਾਤਰ ਬੰਦਾ ਉੱਥੇ ਖੜਾ ਸੀ ਔਰ ਹੌਲੀ ਜਿਹਾ ਇਸਨੇ ਨੋਟਾਂ ਨਾਲ ਭਰਿਆ ਹੋਇਆ ਬੈਗ ਉੱਥੋਂ ਖਿਸਕਾ ਲਿਆ ਔਰ ਆਪਣੇ ਕੋਟ ਦੇ ਵਿੱਚ ਲੁਕੋ ਕੇ ਉੱਥੋਂ ਫਰਾਰ ਹੋ ਗਿਆ। ਤਾਂ ਇਹਨਾਂ ਚੋਰਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਲਓ, ਕਿਤੇ ਤੁਸੀਂ ਵੀ ਇਹਨਾਂ ਦੇ ਧੱਕੇ ਨਾ ਚੜ ਜਾਓ। ਕਿੰਨੇ ਸ਼ਾਤਰ ਚੋਰ ਨੇ ਜੋ ਕਿ ਸੂਟ ਬੂਟ ਪਾ ਕੇ, ਕੋਟ ਪੈਂਟ ਪਾ ਕੇ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਏ ਔਰ ਉਸੇ ਵਿਆਹ ਸਮਾਗਮ ਦੇ ਵਿੱਚ ਇਹਨਾਂ ਦੇ ਵੱਲੋਂ ਨੋਟਾਂ ਨਾਲ ਭਰਿਆ ਹੋਇਆ ਬੈਗ ਉੱਥੋਂ ਗਾਇਬ ਕਰ ਦਿੱਤਾ ਗਿਆ। ਤਾਂ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪਰਿਵਾਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਕਰੀਬ ਛੇ ਤੋਂ ਸੱਤ ਲੱਖ ਰੁਪਏ ਦੀ ਚੋਰੀ ਹੋਈ ਹੈ, ਜਿਸ ਦੇ ਵਿੱਚ ਸੋਨੇ ਦੇ ਗਹਿਣੇ ਵੀ ਸੀ, ਕੈਸ਼ ਵੀ ਸੀ, ਤਾਂ ਉਹ ਇੱਕ ਬੈਗ ਦੇ ਵਿੱਚ ਹੀ ਰੱਖਿਆ ਹੋਇਆ ਸੀ, ਤਾਂ ਉਹੀ ਬੈਗ ਲੈ ਕੇ ਚੋਰ ਉੱਥੋਂ ਫਰਾਰ ਹੋ ਗਏ ਨੇ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਕੋਟ ਪੈਂਟ ਪਾ ਕੇ ਵਿਆਹ ਦੇ ਵਿੱਚ ਦਾਖਲ ਹੁੰਦੇ ਨੇ, ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਔਰ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਇਹਨਾਂ ਦੇ ਕੋਲ ਪਿਆ ਹੋਇਆ ਨੋਟਾਂ ਦਾ ਬੈਗ ਗਾਇਬ ਹੋ ਗਿਆ। ਤਾਂ ਇੱਕ ਵਿਆਹ ਸਮਾਗਮ ਦੇ ਵਿੱਚ ਇਹ ਚੋਰ ਕੋਟ ਪੈਂਟ ਪਾ ਕੇ ਦਾਖਲ ਹੋਏ ਔਰ ਦਾਖਲ ਹੋ ਕੇ ਇਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਸਾਫ਼ ਤੌਰ ਦੇ ਉੱਤੇ ਵੇਖ ਸਕਦੇ ਹੋ ਕਿ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਨੇ, ਜਿਨ੍ਹਾਂ ਨੂੰ ਪੁਲਿਸ ਦਾ ਵੀ ਬਿਲਕੁਲ ਡਰ ਖੌਫ ਨਹੀਂ ਹੈ ਔਰ ਇਹਨਾਂ ਦੇ ਵੱਲੋਂ ਸ਼ਰੇਆਮ ਭੀੜ ਦੇ ਵਿੱਚ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਕੈਮਰੇ ਦੇ ਵਿੱਚ ਸਾਫ਼ ਤੌਰ ਦੇ ਉੱਤੇ ਦਿਖਾਈ ਦੇ ਰਿਹਾ ਕਿ ਜਦ ਲੋਕਾਂ ਦਾ ਧਿਆਨ ਇੱਧਰ ਉੱਧਰ ਹੋਇਆ ਤਾਂ ਇਹਨਾਂ ਚੋਰਾਂ ਦੇ ਵੱਲੋਂ ਮੌਕੇ ਦਾ ਫਾਇਦਾ ਚੁੱਕਿਆ ਗਿਆ ਔਰ ਨੋਟਾਂ ਨਾਲ ਭਰਿਆ ਹੋਇਆ ਬੈਗ ਉੱਥੋਂ ਚੱਕ ਕੇ ਫਰਾਰ ਹੋ ਗਏ। ਤਾਂ ਲੋਕਾਂ ਨੂੰ ਵੀ ਇਸ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਲੱਗਿਆ ਕਿ ਉਹਨਾਂ ਦੇ ਲਾਗੇ ਪਿਆ ਹੋਇਆ ਬੈਗ ਹੁਣ ਗਾਇਬ ਹੋ ਗਿਆ, ਜਿਸ ਨੂੰ ਚੋਰਾਂ ਦੇ ਵੱਲੋਂ ਉੱਥੋਂ ਚੋਰੀ ਕਰ ਲਿਆ ਗਿਆ। ਫਿਲਹਾਲ ਇਸ ਦੇ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਇਹਨਾਂ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਉੱਥੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਚੋਰਾਂ ਦੀ ਭਾਲ ਦੇ ਵਿੱਚ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਔਰ ਜਲਦੀ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇ।
ਮੈਨੂੰ ਪਤਾ ਲੱਗਾ, ਫੋਨ ਆਇਆ ਸੀ ਮੈਨੂੰ ਕਿ ਇਹਨਾਂ ਦਾ ਪਰਸ ਚੁੱਕਿਆ ਗਿਆ ਤੇ ਉਹ ਮੁੰਡੇ ਦੀ ਇੱਥੇ ਸ਼ਨਾਖਤ ਫੋਟੋ ਆ ਗਈ ਹੈ ਟੀਵੀ ਦੇ ਉੱਤੇ।
ਹਾਂ ਹਾਂ।
ਇਹ ਕਹਿੰਦੇ ਆ ਜੀ ਕਿ ਸ- ਅਸੀਂ ਇਹਨੂੰ ਨਹੀਂ ਜਾਣਦੇ, ਇਹ ਬੰਦਾ ਕੌਣ ਹੈ ਕੌਣ ਨਹੀਂਗਾ। ਲੇਕਿਨ ਲੇਕਿਨ ਇਹ ਗੱਲ ਜ- ਪੱਕੀ ਹੈ ਕਿ ਉਹ ਬਿਨਾਂ ਕਿਸੇ ਇਹ, ਜਾਣ ਪਛਾਣ ਤੋਂ ਅੰਦਰ ਨਹੀਂ ਕੋਈ ਵੜ ਸਕਦਾ।
ਅੱਛਾ, ਉਸ ਬੰਦੇ ਨੂੰ ਜਾਣਦੇ ਨਹੀਂ।
ਇਹਨਾਂ ਦੀ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਜੇ ਕੋਈ ਬੰਦਾ ਅੰਦਰੋਂ ਸਮਾਨ ਚੁੱਕ ਕੇ ਲੈ ਜਾਂਦਾ ਔਰ ਵੱਡਾ ਬੈਗ ਹੱਥ ਵਿੱਚ ਫਾ ਜਿਹੜਾ ਲੈ ਕੇ ਗਿਆ ਵਾ, ਕੋਈ ਛੋਟਾ ਬੈਗ ਨਹੀਂ ਹੈਗਾ।
ਹਾਂ ਹਾਂ
ਸਮਝ ਨਹੀਂ ਆਈ ਪਾਪਾ, ਇੱਥੇ ਆਪਾਂ ਬੈਠੇ ਸੀਗੇ ਤੇ ਉਧਰੋਂ ਕੋਈ ਮੁੰਡਾ ਆਇਆ, ਮੁੰਡੇ ਦੀ ਸ਼ਕਲ ਇਹ ਹੈਗੀ ਆ ਜਿਹੜਾ ਮੁੰਡਾ ਲੈ ਕੇ ਗਿਆ।
ਹਾਂ। ਤੁਸੀਂ ਇਹ ਮੁੰਡੇ ਦੀ ਸ਼ਕਲ ਵੇਖ ਸਕਦੇ ਹੋ, I think ਭਈਆ ਲੱਗ ਰਿਹਾ ਹੈ।
ਸਰ, ਜਿਹੜੀ ਆਪਣਾ ਰਿਜ਼ੋਰਟ ਦੇ ਵਿੱਚ ਚੋਰੀ ਹੋਈ ਸੀ ਤੇ ਸਰ ਉਹ ਕਿੰਨੇ ਕੁ ਜਣੇ ਹੈਗੇ ਸੀ ਜਿਨ੍ਹਾਂ ਦੇ ਵੱਲੋਂ ਚੋਰੀ ਕੀਤੀ ਗਈ?
ਉਹ ਜੀ ਦੋ ਲੜਕੇ ਸੀ ਜਿਨ੍ਹਾਂ ਨੇ ਚੋਰੀ ਕੀਤੀ ਆ।
ਠੀਕ ਹੈ, ਤੇ ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ?
ਤੇ ਹਾਂਜੀ, ਸੀਸੀਟੀਵੀ ਕੈਮਰੇ 'ਚ ਹੀ ਸਾਨੂੰ ਪਤਾ ਲੱਗਾ। ਉਹ ਇੱਕ ਲੜਕਾ ਜਿਹੜਾ ਸੀ ਨਾ, ਉਹ ਮਤਲਬ ਵੀ ਜਿੱਦਾਂ ਪੂਰਾ ਜੈਂਟਲਮੈਨ ਬਣ ਕੇ ਆਇਆ, ਦੋਵੇਂ ਜਣੇ ਜੈਂਟਲਮੈਨ ਬਣ ਕੇ ਆਏ। ਇੱਕ ਲੜਕਾ ਨਾ ਉਹਨਾਂ ਦੇ ਮਾਤਾ ਜੀ ਹੁਣਾਂ ਕੋਲ, ਜਿੰਨਾ ਕੋਲ ਪਰਸ ਸੀ ਨਾ, ਉਹਨਾਂ ਦੇ ਟੇਬਲ ਤੇ ਚਾਰ ਪੰਜ ਜਿੱਦਾਂ ਕੁਰਸੀਆਂ ਲੱਗੀਆਂ ਹੁੰਦੀਆਂ, ਉੱਥੇ ਆ ਕੇ ਬੈਠ ਗਿਆ ਉਹ।
ਹਾਂਜੀ ਹਾਂਜੀ। ਠੀਕ ਹੈ।
ਤੇ ਉੱਥੇ ਬੈਠ ਕੇ ਤੇ ਮਾਤਾ ਜੀ ਹੁਣੀ ਇਹ ਆਪਸ ਵਿੱਚ ਗੱਲਾਂ ਕਰ ਰਹੀਆਂ, ਇਹਨਾਂ ਦਾ ਧਿਆਨ ਥੋੜ੍ਹਾ ਜਿਹਾ ਸਾਈਡ 'ਤੇ ਸੀ।
ਠੀਕ ਹੈ।
ਉਹ ਹੌਲੀ ਹੌਲੀ ਉਹਨੇ ਨਾ ਉਹਨੇ ਮੌਕਾ ਵੇਖ ਕੇ ਜੋ ਪਰਸ ਖਿਸਕਾ ਕੇ ਨਾ ਆਪਣੇ ਕੋਲ ਤੇ ਆਪਣੀ ਉਹ ਬਾਂਹ 'ਚ ਪਾ ਕੇ, ਉੱਤੇ ਕੋਟ ਪਾ ਕੇ ਬਾਂਹ ਦੇ, ਤੇ ਬਾਹਰ ਨਿਕਲ ਗਿਆ। ਉਹਦੇ ਮਗਰ ਹੀ ਇੱਕ ਮੁੰਡਾ ਹੋਰ ਚਲ ਗਿਆ, ਉਹ ਫਿਰ ਦੋਵੇਂ ਜਣੇ ਉਹ ਇਕੱਠੇ ਇਕੱਠੇ ਹੋ ਗਏ ਬਾਹਰ ਬਾਹਰ ਜਾ ਕੇ।
ਜਿਹੜੇ ਜਿਹੜੇ ਆ ਹੈਗੇ ਸੀ ਕਿਸੇ ਪਰਿਵਾਰ ਦੇ ਵੱਲੋਂ ਆਏ ਸੀ ਜਾਂ ਹੋਟਲ ਦੇ ਬੰਦੇ ਹੈਗੇ ਸੀ, ਕੁਛ ਪਤਾ ਲੱਗਾ ਇਹਨਾਂ ਨੂੰ?
ਨਹੀਂ, ਇਹਦੇ ਬਾਰੇ ਨਾ ਹੁਣ ਅਜੇ ਪਤਾ ਨਹੀਂ ਲੱਗਾ, ਅਜੇ ਇਹਦੇ ਬਾਰੇ ਤਫਤੀਸ਼ ਚੱਲ ਰਹੀ ਆ, ਉਹਦੇ ਵਿੱਚ ਪਤਾ ਲੱਗ ਜਾਏਗਾ ਵੀ ਇਹ ਹੋਟਲ ਵਾਲੇ ਨਹੀਂ ਸੀ ਵੈਸੇ ਹੈਗੇ ਕਿ ਉਹਨਾਂ ਨੂੰ।
ਠੀਕ ਹੈ।
ਹਾਂਜੀ ਹਾਂਜੀ, ਉਹਨਾਂ ਨੇ ਦੱਸਿਆ ਵੀ ਨਹੀਂ ਸਾਡੇ ਬੰਦੇ ਨਹੀਂ ਇਹ ਹੈਗੇ, ਤੇ ਸ਼ਾਇਦ ਕਿਤੇ ਉਹ ਜਿੱਦਾਂ ਬਹਿਰੇ ਹੁੰਦੇ ਨਾ, ਇੱਦਾਂ ਦੇ ਸੀ ਉਹ ਮੁੰਡੇ, ਇੱਦਾਂ ਦੇ ਜਾਪਦੇ ਸੀ ਕਿਤੇ ਪਹਿਲਾਂ ਜਾਂ ਕਿਤੇ ਰਹੇ ਹੋਣ ਜਾਂ ਹੋਰ ਕਿਸੇ ਨਾਲ ਕੰਮ ਕਰਦੇ ਹੋਣ।
ਹਾਂਜੀ ਹਾਂਜੀ।
ਇਹ ਹੁਣ ਤਫਤੀਸ਼ 'ਚ ਪਤਾ ਲੱਗ ਜਾਏਗਾ ਬਾਅਦ ਵਿੱਚ।
ਸਰ ਟੋਟਲ ਕਿੰਨੇ ਦੀ ਚੋਰੀ ਹੋਈ, ਪਰਿਵਾਰ ਦੇ ਵੱਲੋਂ ਕੋਈ ਲਿਖਾਇਆ ਹੋਏਗਾ?
ਇਹ ਹਾਂਜੀ, ਉਹ ਤੇ ਉਹਨਾਂ ਨੇ ਲਿਖਾਇਆ ਸੀ ਵੀ ਜਿਹੜੇ ਉਹ ਸ਼ਗਨਾਂ ਦੇ ਪੈਸੇ ਸੀ, ਉਹ ਕਹਿੰਦੇ ਵੀ ਛੇ ਸੱਤ ਲੱਖ ਰੁਪਈਆ ਸੀ ਤੇ ਤਿੰਨ ਮੁੰਦਰੀਆਂ ਸੀ ਵਿੱਚ।
ਠੀਕ ਹੈ। ਬਾਕੀ ਸੋਨਾ ਵਗੈਰਾ ਵੀ ਹੈਗਾ ਸੀ ਕਹਿੰਦੇ, ਸੋਨੇ ਦੀਆਂ ਮੁੰਦਰੀਆਂ ਵਗੈਰਾ।
ਮੁੰਦਰੀਆਂ ਉਹੀ ਸੋਨੇ ਦੀਆਂ ਮੁੰਦਰੀਆਂ ਸੀ, ਤਿੰਨ ਮੁੰਦਰੀਆਂ।
ਠੀਕ ਹੈ।
ਹਾਂਜੀ,
ਤੇ ਸਰ ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ?
ਕਾਰਵਾਈ ਫੁਟੇਜ ਦੇਖਣ ਡਏ ਆ, ਫਿਰ ਆਪਣਾ ਜੋ ਵੀ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਜਿਹੜੀ ਉਹ ਕਰਾਂਗੇ ਜੀ।
ਠੀਕ ਠੀਕ ਹੈ ਸਰ, thank you sir.